ਮੇਰਾ ਨਾਮ ਨੀਤਿਨਾ ਜੀ ਅਸੀਂ 2020 ਚੋਂ ਛੱਤ ਤੇ ਉੱਪਰ ਪਹਿਲੇ ਵੈਜੀਟੇਬਲ ਗ로우 ਕੀਤੀਆਂ ਸੀ ਤੇ 2020 ਤੋਂ ਬਾਅਦ ਸਾਨੂੰ ਥੋੜਾ ਰਿਸਪੌਂਸ ਅੱਛਾ ਮਿਲਿਆ 2021 ਚ ਅਸੀਂ 2 ਕਨਾਲ ਪੈਲੀ ਲਈਤੀ ਉਹਨੂੰ ਪਹਿਲੇ ਵਿਧਾਇਆ ਉੱਤ Экਪੀਰੀਅੰਸ ਕੀਤਾ ਆਪਣੇ ਜਿਹੜੇ ਫਲੋਸਫੀ ਉਹਨਾਂ ਨੂੰ ਦੂਰ ਕੀਤਾ ਹੁਣ ਅੱਜ ਦੀ ਡੇਟ ਚ ਅਸੀਂ 1.5 ਏਕੜ ਦੇ ਉੱਪਰ ਕਰ ਰਹੇ ਹਾਂ ਜਿਹਦੇ ਉੱਤੇ ਵੈਜੀਟੇਬਲ ਤੇ ਫਲਾਵਰ ਅਸੀਂ ਦੋਨੋਂ ਖੇਤੀ ਕਰ ਰਹੇ ਹਾਂ ਵੈਜੀਟੇਬਲ ਦੇ ਉੱਪਰ ਗਾਰ ਕਰੀਏ ਤੇ ਅਸੀਂ ਪੌਦਾ ਤਿਆਰ ਕਰਕੇ ਫਾਰਮਰ ਨੂੰ ਦੇਈਦਾ ਫਾਰਮਰ ਅੱਗੋਂ ਉਹਨੂੰ ਕਮਰਸ਼ੀਅਲ ਲੈਵਲ ਤੇ ਲਗਾ ਤੇ ਫਲਾਵਰ ਦੀ ਗੱਲ ਕਰੀ ਹੁਣ ਅਸੀਂ ਫਲਾਵਰ ਦਾ ਕਨਸੈਪਟ ਲੈ ਕੇ ਆਏ ਆ ਫਲਾਵਰ ਵਾਕ ਵਾਕ ਤਰ੍ਹਾਂ ਦੇ ਸਾਰੇ ਫਲਾਵਰ ਗਰੋ ਕਰਕੇ ਅਸੀਂ ਉਹ ਵੀ ਪ੍ਰੋਵਾਈਡ ਕਰਾ ਰਹੇ ਹਾਂ ਨਰਸਰੀ ਵਾਲਿਆਂ ਨੂੰ ਤੇ ਖੁਦ ਸਾਡੀ ਆਪਣੀ ਸ਼ਾਪ ਤੇ ਵੀ ਮਿਲਦੇ ਪ੍ਰੋਵਾਈਡ ਹੁੰਦੇ ਆ ਤੇ ਉਹ ਅਸੀਂ ਡੋਟ ਡੋਰ ਕਈ ਘਰ ਵਾਲੇ ਹੁੰਦੇ ਡੋਟ ਡੋਰ ਲੈ ਜਾਂਦੇ ਨੇ ਖੇਤੀ ਵੀ ਸ਼ੁਰੂ ਕੀਤੀ ਨਾਲ ਫੁੱਲਾਂ ਦੀ ਮੇਰੀ ਫੁੱਲਾਂ ਦੀ ਖੇਤੀ ਵੀ ਸ਼ੁਰੂ ਕੀਤੀ ਹੈ ਜਿਹੜੀ ਹਜੇ স্মਲ 스ਕੇਲ ਤੇ ਕੀਤੀ ਕਹਿੰਦੇ ਆ ਨਾ ਇੱਕਦਮ ਛਾਲ ਨਹੀਂ ਮਾਰਨੀ ਚਾਹੀਦੀ ਪਹਿਲੇ স্মਲ 스ਕੇਲ ਤੇ ਕੀਤੀ ਹੈ ਕਿ ਕੀ ਰਿਸਪੌਂਸ ਮਿਲਦਾ ਕੀ ਨਹੀਂ ਮਿਲਦਾ ਜਿੰਨਾ ਸੀ ਕੀਤਾ ਬਹੁਤ ਅੱਛਾ ਰਿਸਪੌਂਸ ਮਿਲਿਆ ਸਾਨੂੰ ਅਗਰ ਅਸੀਂ ਗੱਲ ਕਰੀਏ ਹੈ ਤੇ ਸਿਰ ਬੜਾ ਡੇਲੀ ਨੀਡ ਆ ਹਾਰਾਂ ਚ ਜਾਨਣਾ ਫਲਾਏ ਮੰਦਰਾ ਚ ਜਾਨਣਾ ਇੱਕ ਨੀਡ ਆ ਬਹੁਤ ਜ਼ਿਆਦਾ ਇਹਦੀ ਜਿੰਨੀ ਪ੍ਰੋਡਕਸ਼ਨ ਵਧ ਕੀਤੀ ਜਾਵੇ ਉੰਨੀ ਹੀ ਵਧੀਆ ਉਦਾਂ ਜਿਹੜੇ ਆਮ ਤੌਰ ਤੇ ਇਹ ਫੁੱਲ ਕਿੱਥੋਂ ਆਉਂਦੇ ਨੇ ਸਾਰੇ ਜਿਹੜੇ ਪਹੜੀਕਾਰੀ ਕਰਦਾ ਆਪਣੇ ਪੰਜਾਬ ਚ ਹੈਗਾ ਆਪਣੇ ਜ਼ਿਲ੍ਹੇ ਚ ਹੈਗਾ ਉਹ ਇਹਦਾ ਨਾ ਨਹੀਂ ਆਪਣਾ ਅਗਰ ਅਸੀਂ ਗੱਲ ਕਰੀਏ ਸਾਡੇ ਕੋਲ ਇਸਾ ਲੱਗੇ ਥੋੜੇ ਇਸ ਸਾਲ ਲੈ ਕੇ ਗਏ ਨੇ ਇੱਕ ਫਾਰਮਰ ਨੇ ਕੀਤੀ ਹੈ ਖੇਤੀ ਆਪਣਾ ਫਲਾਵਰ ਦੀ ਬਾਕੀ ਅਗਰ ਅਸੀਂ ਗੱਲ ਕਰੀਏ ਤੇ ਸਪਲਾਈ ਜ਼ਿਆਦਾਤਰ ਹਿਮਾਚਲ ਤੋਂ ਜਾਂ ਪੂਨੇ ਪੂਨੇ ਤੋਂ ਹੋ ਰਹੀ ਆ ਉਤੋਂ ਆਉਂਦੇ ਆ ਤੇ ਉਨੀ ਪ੍ਰੋਡਕਸ਼ਨ ਮੱਕੀ ਕੋਸਟਿੰਗ ਵਧ ਆਉਂਦੀ ਹੈ ਜਦੋਂ ਟ੍ਰਾਂਸਪੋਰਟੇਸ਼ਨ ਤੇ ਆਣਾ ਅਗਰ ਇਹ ਚੀਜ਼ ਇੱਥੇ ਤਿਆਰ ਹੋ ਜਾਏ ਤੇ ਉਹੀ ਸਸਤੀ ਹੋ ਜਾਏਗੀ ਆਉਣ ਵਾਲੇ ਸਮੇਂ ਚ ਕੀ ਹੁੰਦਾ ਹੈ ਨਾ ਸੋਚਿਆ ਪ੍ਰੋਜੈਕਟ ਬਣਾਉਣਾ ਦੇਖੋ ਆਪਸੀ ਫਰਵਰੀ ਚ ਦੇ ਇੱਕ ਸੀਡ ਲੈ ਕੇ ਆ ਰਹੇ ਆ ਉਹ ਲੈਬ ਚ ਇੱਕ ਤਿਆਰ ਕੀਤਾ ਗਿਆ ਜਿਹੜਾ ਕਿ ਇਕੋ ਪਲਾਂਟ ਨੂੰ ਮਾਰਚ ਬੈਂਗਨ ਟਮਾਟਰ ਲੱਗੇਗਾ ਅਜੇ ਤੱਕ ਮੈਨੂੰ ਨਹੀਂ ਲੱਗਦਾ ਕਿਸੇ ਵੀ ਪੰਜਾਬ ਲੈਵਲ ਤੇ ਕਿਸੇ ਕੋਲ ਸੀਡ ਹੈਗਾ ਇਹ ਵਾਲਾ ਦੂਸਰਾ ਅਸੀਂ ਕਿ ਖੇਤੀ ਮੈਂ ਸਟੱਡੀ ਕਰ ਰਹੇ ਆ ਜਿੱਦਾਂ ਮੇਰੀ ਸਟੱਡੀ ਜਿਹਦੇ ਉਹਦੇ ਮੇਰੇ ਇਹ ਡਾਊਟ ਨੇ ਉਹ ਕਲੀਅਰ ਹੋ ਜਾਣਗੇ ਫਿਰ ਅਸੀਂ ਕਿਸਰਦੀ ਖੇਤੀ ਦਾ ਵੀ ਸੈਟਅਪ ਲਾਵਾਂਗੇ ਨੌਜਵਾਨ ਨੂੰ ਇਹੀ ਹੈ ਵੀ ਬਾੜ ਵਾਲੇ ਪਾਸੇ ਇੱਕ ਏਮਨਾ ਬਣਾਓ ਆਪਣੇ ਪੰਜਾਬ ਚ ਵੀ ਬਹੁਤ ਕੋਚਾ ਹੈ ਅਗਰ ਕਰਨਾ ਚਾਹੀਏ ਜਿਹੜਾ ਨਾਮ ਜਤੈਨ ਜੀ ਅਸੀਂ ਵੈਜੀਟੇਬਲਸ ਦੇ ਵਿੱਚ ਸਾਰੀਆਂ ਵੈਰਾਈਟੀਆਂ ਜਿੱਦਾਂ ਇੰਗਲਿਸ਼ ਵੈਜੀਟੇਬਲਸ ਹੋ ਗਈਆਂ ਜਾਂ ਗਰਮੀ ਦੇ ਹੁਣ ਅਪਕਮਿੰਗ ਸੀਜ਼ਨ ਚ ਸਮਰ ਦੀ ਵੈਰਾਈਟੀਆਂ ਨੇ ਉਹ ਸਾਰੀਆਂ ਤਿਆਰ ਕਰ ਰਹੇ ਹਾਂ ਫਲਾਵਰਸ ਹੀ ਖੇਤੀ ਤੋਂ ਸ਼ੁਰੂ ਕੀਤੀ ਹੈ ਪਿਛਲੇ ਸਾਲ ਤੋਂ ਫਲਾਵਰਸ ਦਾ ਬੜਾ ਅੱਛਾ ਰਿਜ਼ਲਟ ਮਿਲਿਆ ਸਾਨੂੰ ਔਰ ਵਧੀਆ ਖੇਤੀ ਕਰ ਰਹੇ ਹਾਂ ਤੜਨ ਨਾਲ ਸਾਈਟਾ ਕੌਣ ਕਰਦਾ ਵਾ ਤਾਂ ਪਿਛੇ ਵੱਜੇ ਤੁਸੀਂ ਕੀ ਕਰਦਾ ਕਰਦਾ ਮੇਰਾ ਬ੍ਰਦਰ ਨਾਲ ਮੈਂ ਪਿਛੇ ਤੋਂ ਮੈਨੂੰ ਤੇ 17 ਸਾਲ ਹੋ ਗਏ ਸ਼ਾਪ ਤੇ ਆਪਣੀ ਮੇਰੀ ਸ਼ਾਪ ਹੈ ਤੇ ਇਹਨੇ ਮੈਨੂੰ ਜੁਆਇਨ ਕੀਤਾ ਸੀ 2014 ਦੇ ਕੋਲ ਜਦੋਂ ਪਾਸ ਆਊਟ ਹੋ ਗਿਆ ਸੀ ਤੇ ਉਸ ਤੋਂ ਬਾਅਦ ਇਹਨੇ ਮੇਰੇ ਫੈਮਿਲੀ ਮਿਲ ਕੇ ਬਿਜ਼ਨਸ ਸੰਭਾਲਿਆ ਨਾਲ ਤੇ ਸਾਨੂੰ ਲਾਕਡਾਊਨ ਦੇ ਵਿੱਚ ਥੋੜਾ ਮੌਕਾ ਮਿਲਿਆ ਸੀ ਕੰਮ ਕਰਨ ਦਾ ਸੋਚਣ ਦਾ ਕਿ ਵਾਕਿਆ ਚੀਜ਼ ਇੱਕ ਨਵੀਂ ਹੈ ਟੈਕਨਿਕ ਜਿਹੜੀ ਇੱਥੇ ਪੰਜਾਬ 'ਚ ਹੈ ਨਹੀਂ ਹੈ ਆਪਣੇ ਗੁਰਦਾਸਪੁਰ ਡਿਸਟ੍ਰਿਕਟ ਦੀ ਸਾਈਡ ਤੇ ਅਸੀਂ ਇਹਨੂੰ ਇਹਦੇ ਵੱਲ ਸ਼ੁਰੂ ਕੀਤਾ ਕੋਠੇ ਤੋਂ ਸਟਾਰਟ ਕਰਕੇ ਫਿਰ ਅਸੀਂ ਦੋਗਣਾ ਜਗ੍ਹਾ ਲਈਤੀ ਹੁਣ ਡ ਰੋਨ ਉਮੀਦ ਹੈ ਕਿ ਇਸ ਤੋਂ ਵਧਾਵਾਂਗੇ ਕੰਮ ਘਟਾਵਾਂਗੇ ਨਹੀਂ ਵਧਾਵਾਂਗੇ ਔਰ ਜਿੰਨੇ ਸਾਡੇ ਨਾਲ ਵਰਕਰ ਜੁੜੇ ਨੇ ਉਹਨਾਂ ਨੂੰ ਵੀ ਨਾਲ ਬੇਰੁਜ਼ਗਾਰ ਜਿਹੜੇ ਉਹਨਾਂ ਨੂੰ ਵੀ ਕੰਮ ਮਿਲ ਰਿਹਾ ਤੇ ਵਧੀਆ ਸਰਚ ਕਰ ਰਿਹਾ ਸੋ ਵਧੀਆ ਤੁਸੀਂ ਇੰਜੀਨੀਅਰਿੰਗ ਕੀਤੀ ਹੈ ਕੀ ਹਾਂਜੀ ਮੈਂ ਵੀ ਜਿਹਨੇ ਕੀਤੀ ਹੈ ਆਪਣੀ ਆਈਟੀ ਇਨਫੋਰਮੇਸ਼ਨ ਟੈਕਨੋਲੋਜੀ ਆਪਣੀ ਅਦਰਸਸਮ ਕਾਲਜ ਤੋਂ ਦੀਨਾਣਾਗਰ ਤੋਂ ਬ੍ਰਦਰ ਨੇ ਤੇ ਲਵਲੀ ਇੰਸਟੀਟਿਊਟ ਤੋਂ ਕੀਤੀ ਹੈ ਮੈਂ ਲੋਕਲੀ ਕੀਤੀ ਹੈ ਰੁਝਾਨ ਕਿੱਧਰੋਂ ਆਇਆ ਇਸ ਬਾਰੇ ਰੁਝਾਨ ਇਕਲੀ ਆਪਣਾ ਫੈਮਿਲੀ ਬਿਜ਼ਨਸ ਹੈ ਨਾ ਐਗਰੀਕਲਚਰ ਦਾ ਸੀड्रन ਪਸੇਡਦਾ ਤੇ ਥੋੜਾ ਇਧਰ ਜੁਕਾਵਤਾ ਆਇਆ ਕਿ ਅੱਜਕਲ ਕੰਪੀਟੀਸ਼ਨ ਦਾ ਜ਼ਮਾਨਾ ਬਹੁਤ ਹੈ ਠੀਕ ਹੈ ਔਰ ਚੀਜ਼ ਬਾਜ਼ਾਰ ਨਾਲੋਂ ਹਟ ਕੇ ਅਗਰ ਕੁਝ ਕਰਾਂਗੇ ਮੇਰੇ ਦਾਦਾ ਜੀ ਸਟਾਰਟਿੰਗ ਤੋਂ ਪਹਿਲੇ ਪਨੀਰ ਦਾ ਕੰਮ ਕਰਦੇ ਸੀ ਪਰ ਉਹ ਹੋਰ ਤਰੀਕੇ ਨਾਲ ਕਰਦੇ ਸੀ ਅਸੀਂ ਉਹਨੂੰ ਉਸ ਚੀਜ਼ ਨੂੰ ਕਰਕੇ ਥੋੜਾ ਮੋਲਡ ਕਰਕੇ ਕਿ ਨਵੇਂ ਤਰੀਕੇ ਨਾਲ ਤਿਆਰ ਕਰੀਏ ਫਿਰ ਬ੍ਰਦਰ ਪੂਨੇ ਗਿਆ ਸੀ ਆਪਣੀ ਆਪਣਾ ਕੋਚਿੰਗ ਲੈਣ ਲਈ ਉੱਥੋਂ ਸਾਰਾ ਸਿੱਖਿਆ ਆਪਣੇ ਡਾਊਟਸ ਵਗੈਰਾ ਕਲੀਅਰ ਕੀਤੇ ਪ੍ਰੋਟ੍ਰੇਜ਼ਾ ਕੰਮ ਸ਼ੁਰੂ ਕੀਤਾ ਤੇ ਹੁਣ ਅਪਕਮਿੰਗ ਪ੍ਰੋਜੈਕਟ ਕਾਫੀ ਲੈ ਕੇ ਆ ਰਹੇ ਹਾਂ ਜਿੱਦਾਂ ਹਾਈਡਰੋਪੋਨਿਕ ਦਾ ਸੋਚਿਆ ਹੈ ਉਹ ਜਿੱਦਾਂ ਸਬਜ਼ੀ ਦੀ ਰੀਪੇਰ ਕਰਦੇ ਆਗੇ ਉਹ ਤੇ ਜਿਹੜੀ ਖਾਦਾਂ ਵੱਖਾਦਾਂ ਦੇ ਕਿੰਨਾ ਕਿ ਇਸਤੇਮਾਲ ਕੀਤਾ ਜਾਂਦਾ ਸਰ ਖਾਦ ਅਸੀਂ ਜਿਆਦਾ ਜਰਰੇਲੀ ਖਾਦ ਨਹੀਂ ਯੂਜ਼ ਕਰਦੇ ਜਿਦਾ ਯੂਰੀਆ ਆਪਣਾ ਇਹ ਚੀਜ਼ਾਂ ਸੀ ਯੂਜ਼ ਨਹੀਂ ਕਰਦੇ ਅਸੀਂ ਆਰਗੇਨਿਕ ਖਾਦਾਂ ਯੂਜ਼ ਕਰਦੇ ਆ ਜਿਦਾ ਵਰਮੀ ਕੰਪੋਸਟ ਹੋ ਗਈ ਹੋਰ ਆਰਗੇਨਿਕ ਮੈਨਰਸ ਬੜੇ ਆਂਦੇ ਨੇ ਕੰਪਨੀਆਂ ਦੇ ਉਹ ਯੂਜ਼ ਕਰਦੇ ਆ ਕਿੰਨਾ ਸਮਾਂ ਹੋ ਗਿਆ ਕੰਮ ਕਰਦਿਆਂ ਤੇ ਕਿੰਨੀ ਆਂਦੇ ਚ ਵਾਧਾ ਹੋਇਆ ਕਿੰਨਾ ਪ੍ਰਭਾਅ ਮਾਰਿਆ ਸਰ ਉਦਾਂ ਇਸ ਫੀਲਡ 'ਚ ਮੰਨੋ ਕਿ ਅਸੀਂ 2020 ਤੋਂ ਸਟਾਰਟ ਕੀਤਾ ਤੇ ਜਿਹੜਾ ਹਾਈ ਸਕੇਲ ਦੇ ਜਿਹੜਾ ਅਸੀਂ ਆ 2 ਸਾਲ ਹੋਏ ਸਾਨੂੰ ਕਰਦੇ ਤੇ ਵਧੀਆ ਪ੍ਰੋਫਿਟ ਮਿਲ ਰਿਹਾ ਸਰ ਅੱਛਾ ਵਾਹ ਮਲਕੀ ਆਪਣਾ ਕਰਜ਼ਾ ਪਾਣੀ ਸਾਈਡ ਬਾਈ ਸਾਈਡ ਵੀ ਨਿਕਲ ਰਿਹਾ ਹੈ ਔਰ ਦੁਕਾਨ ਦਾ ਕੰਮ ਵੀ ਚੱਲ ਰਿਹਾ ਹੈ ਤੇ ਵਧੀਆ ਖਰਚਾ ਨਿਕਲ ਰਿਹਾ ਹੈ ਸਰ